ਆਹ ਲਓ ਫੜੋ ਲਿਸਟ।
ਇਹ ਕਾਹਦੀ ਲਿਸਟ ਲੈ ਆਈ ਆ ਹੁਣ?
ਇਹਨਾਂ ਸਮਾਨ ਲੈ ਕੇ ਆਣਾ ਕੁਛ ਖਾਣ ਪੀਣ ਦਾ।
ਕਾਹਦਾ ਸਮਾਨ?
ਮੇਰੇ ਭਰਾ ਤੇ ਭਰਜਾਈ ਆਉਂਦੇ ਪਏ ਨੇ।
ਅੱਛਾ, ਕਦੋਂ ਤੱਕ ਆਉਣਾ ਉਹਨੇ?
ਉਹਨਾਂ ਨੇ ਆ ਜਾਣਾ ਵਾ ਘੰਟੇ ਦੋ ਘੰਟੇ ਤੱਕ।
ਅੱਛਾ, ਚੱਲ ਕੋਈ ਨਾ, ਲੈ ਆਉਣਾ।
ਹਾਂਜੀ, ਫਿਰ ਸਮਾਨ ਵਧੀਆ ਲਿਆਇਓ।
ਵਧੀਆ ਲਿਆਈ ਦਾ, ਅੱਗੇ ਮਾੜਾ ਕਦੇ ਖਵਾਇਆ ਨਾ ਜਿਹੜਾ ਹੁਣ ਖਵਾਉਣਾ ਆਪਾਂ?
ਨਹੀਂ, ਫਿਰ ਅਸੀਂ ਵੀ ਆਉਂਦੇ ਨਾ, ਅਗਲੇ ਵੀ ਚੰਗੇ ਤਰੀਕੇ ਨਾਲ ਕਰਦੇ ਨੇ ਸਾਰਾ ਕੁਛ।
ਕੋਈ ਨਾ, ਕੋਈ ਨਾ, ਆਪਾਂ ਕਿਹੜਾ ਅੱਗੇ ਮਾੜਾ ਖਾਂਦੇ ਆ, ਆਪਾਂ ਉਹਨਾਂ ਨੂੰ ਮਾੜਾ ਖਵਾਵਾਂਗੇ? ਆਪਾਂ ਹੀ ਵਧੀਆ ਖਵਾਵਾਂਗੇ।
ਹਾਂਜੀ।
ਕੋਈ ਨਾ, ਮੈਂ ਲੈ ਆਉਣਾ।
ਠੀਕ ਹੈ, ਫਿਰ ਛੇਤੀ ਲਿਆਇਓ।
ਜਾਂਦਾ ਜਾਂਦਾ, ਕੋਈ ਨਾ।
ਅੱਛਾ, ਭਰਾ ਭਰਜਾਈ ਆਉਣ ਡਏ ਆ। ਪਾਸ਼।
ਹਾਂਜੀ ਹਾਂਜੀ ਮੰਮੀ।
ਕਿੱਥੇ ਚੱਲਣਾ ਪੁੱਤ?
ਉਹ ਸਮਾਨ ਜਿਹਾ ਲੈਣ ਚੱਲਾ ਸੀਗਾ, ਪਿੰਕੀ ਦੇ ਭੈਣ ਭਰਾ ਵੀ ਆ ਰਹੇ।
ਆ ਮੇਰੀ ਦਵਾਈ ਵੀ ਲਿਆ ਦੀ ਮੇਰੇ ਕੋਲ।
ਯਾਰ ਹੁਣ ਸਮਾਨ ਲਿਆਵਾਂਗੇ, ਦਵਾਈਆਂ ਲਿਆਵਾਂ?
ਲਿਆ ਕੇ, ਮੇਰੀ ਸਿਹਤ ਖਰਾਬ ਹੋਈ ਆ ਮੇਰੀ।
ਆ ਕੇ ਲਿਆ ਆਉਣਾ, ਰੱਖ ਲਓ, ਕੋਈ ਨਾ, ਮੈਂ ਜਾ
ਨਹੀਂ, ਲੈ ਕੇ ਆ, ਮੈਨੂੰ ਨੀ ਪਤਾ ਫਿਰ।
ਉਹ ਯਾਰ ਜਾ ਜਾਂਦਾ, ਉਹਨਾਂ ਨੇ ਆਣਾ, ਟਾਈਮ ਹੋਇਆ ਪਿਆ ਉਹਨਾਂ ਦਾ ਹੁਣ।
ਲੈ ਹੀ ਆਉਂਦਾ ਹੁੰਦਾ, ਦੇਖ ਲਈ।
ਲੈ ਫੜਾ, ਬਾਅਦ ਚ ਲਿਆਉਂਗਾ, ਰੱਖ ਉਹਨਾਂ ਕੋਲ ਨੂੰ।
ਵੇਖਣ ਚੱਲ ਗਿਆ ਕਿ ਇੱਥੇ ਹੀ ਆ। ਘਰ ਵਾਲੀ ਦੀ ਤਾਂ ਗੱਲ ਬੜੀ ਛੇਤੀ ਮੰਨਦਾ, ਮੈਂ ਦਵਾਈ ਨੂੰ ਕਿਹਾ ਤੇ ਨਖਰੇ ਕਰਦਾ ਉਹ। ਵੇਖਣਾ ਪੈਣਾ ਉੱਠ ਕੇ ਮੈਨੂੰ ਆਪ ਹੀ ਹੁਣ।
ਯਾਰ ਹੁਣ ਮੰਮੀ ਨੇ ਵੀ ਇੱਕ ਆਰਡਰ ਦੇ ਦਿੱਤਾ ਦਵਾਈ ਦਾ, ਦਵਾਈ ਲਿਆ ਕੇ ਦੇ, ਤੈਨੂੰ ਸਮਾਨ ਲਿਆ ਕੇ ਦੇਵਾਂ। ਤੈਨੂੰ ਪਤਾ ਤਨਖਾਹਾਂ ਦੇ ਟਾਈਮ ਹੋਏ ਨਹੀਂ ਹੈਗੇ।
ਸਮਾਨ ਥੋੜਾ ਜਿਹਾ ਹੀ ਲਿਆ ਦੋ ਤਾਂ।
ਯਾਰ ਜਿੰਨੇ ਕੁ ਪੈਸੇ ਉਨੇ ਕੁ ਚੀਜ਼ ਲਿਆਣੀ, ਹੁਣ ਮੇਰੇ ਤੋਂ ਕਿਹੜਾ ਇੰਨੇ ਪੈਸੇ, ਤੈਨੂੰ ਪਤਾ ਤਨਖਾਹਾਂ ਦਾ ਟਾਈਮ ਅਜੇ ਹੋਇਆ ਨਹੀਂ ਹੈਗਾ।
ਸਮੋਸੇ ਜਾਂ ਥੋੜੇ ਬਹੁਤ ਹੋਰ ਮਾੜੇ ਮੋਟੇ ਬਿਸਕਿਟ ਚਾਹ ਵਗੈਰਾ।
ਕੀ ਕਰਾਂ, 200-400 ਦੀ ਦਵਾਈ ਆਣੀ ਆ, 200-300 ਦਾ ਸਮਾਨ ਆਣਾ ਹੈ, ਮੈਂ ਇੰਨਾ ਕਿੱਥੋਂ ਕਰਾਂ?
ਜਦੋਂ ਕਿਸੇ ਨੇ ਘਰੇ ਆਣਾ ਹੁੰਦਾ ਨਾ, ਤੁਹਾਡੀ ਮਾਂ ਨੇ ਸਿਆਪਾ ਪਾਣਾ ਹੀ ਪਾਣਾ ਹੁੰਦਾ।
ਯਾਰ ਕੀ ਸਿਆਪਾ ਪਾਣਾ ਹੁੰਦਾ ਹੁਣ? ਮੈਨੂੰ ਬਿਮਾਰ ਹੋ ਗਈ ਆ, ਮੈਂ ਤਾਂ ਹੀ ਕਹਿ ਰਹੀ ਉਹ ਵੀ ਤੈਨੂੰ।
ਥੋੜੇ ਜਿਹੇ ਰੋਕ ਕੇ ਕਰਾ ਲਓ, ਹੁਣ ਕੋਈ ਘਰੇ ਆਏਗਾ ਤਾਂ ਦੇਖਣਾ ਹੀ ਪੈਂਦਾ।
ਹੁਣ ਕੀ ਕਰੀਏ? ਹੁਣ ਉਹ ਵੀ ਤੰਗ ਕਰਦੀ ਪਈ ਹੈ, ਦਵਾਈ ਲਿਆ ਕੇ ਦੇ, ਤੂੰ ਵੀ ਤੰਗ ਕਰੀ ਜਾਂਦੀ ਮੈਨੂੰ ਉੱਤੋਂ ਜੀ।
ਤੁਹਾਡੇ ਸਾਰਾ ਦਾ ਹੀ ਸਿਆਪਾ ਹੁੰਦਾ ਐ, ਕਰੋ ਦਵਾਈ ਲਿਆ ਦਿਓ ਤੁਸੀਂ ਪਹਿਲਾਂ।
ਨਾ ਓ ਯਾਰ।
ਜਦੋਂ ਕਿਸੇ ਨੇ ਮੇਰੇ ਰਿਸ਼ਤੇਦਾਰ ਆਉਣਾ ਇਹਨਾਂ ਦਾ ਹੀ ਸਿਆਪਾ ਰਹਿੰਦਾ ਵਾ। ਜਦੋਂ ਇਹਨਾਂ ਦੇ ਰਿਸ਼ਤੇ ਆਣਗੇ ਨਾ, ਤਾਂ ਦੱਸੂਗੀ ਮੈਂ ਇਹਨਾਂ ਨੂੰ।
ਇਹ ਮੰਮੀ, ਟੀਵੀ ਬੰਦ ਪਿਆ, ਕੁਛ ਲਾਈ ਲੈਣੇ ਪਾਪਾ ਜੀ।
ਰੀਚਾਰਜ ਹੀ ਨਹੀਂ ਹੈਗਾ, ਤੈਨੂੰ ਕੱਲ ਵੀ ਫੇਰ ਕਰਦੇ ਕੱਲ ਤਾਂ ਮੁੱਕਿਆ ਆ।
ਯਾਰ ਕੱਲ ਹੁਣੇ ਤਾਂ ਆਇਆ, ਮੈਂ ਕਰਾ ਦਿੰਦਾ, ਕੋਈ ਨਾ।
ਕਰਾ ਦੇ, ਮੈਨੂੰ ਟਾਈਮ ਪਾਸ ਜਿਹਾ ਹੋ ਜਾਂਦਾ, 10 ਮਿੰਟ ਲਾ ਲੈਂਦਾ ਬੰਦਾ ਟੀਵੀ, ਚੱਲ ਗੁਰਬਾਣੀ ਗੁਰਬੂਣੀ ਲਾ ਲੈਂਦਾ, ਹੋਰ ਨੀ ਕੁਛ ਤੇ।
ਚੱਲ ਕੋਈ ਨਾ, ਮੈਂ ਕਰਾਨਾ ਜਾਨਾ, ਬਾਅਦ ਵਿੱਚ ਆ ਗਿਆ ਮੈਂ। ਕੀ ਬਣਾਇਆ ਯਾਰ? ਨਾਲੇ ਭੁੱਖ ਲੱਗੀ ਹੈ ਮੈਨੂੰ।
ਮਟਰ ਪਨੀਰ ਲੱਗਦਾ ਬਣਾਇਆ।
ਚੌਲ ਬਣਾਏ ਕਿ ਰੋਟੀ ਰੂਟੀ ਬਣਾ ਕੇ ਰੱਖੀ ਆ?
ਮੈਂ ਤਾਂ ਰੋਟੀ ਨੂੰ ਕਿਹਾ ਸੀ, ਪਤਾ ਨਹੀਂ ਹੁਣ ਕੀ ਬਣਾਉਂਦੀ ਆ, ਪਤਾ ਨਹੀਂ ਹੁਣ।
ਮੇਰਾ ਤਾਂ ਆਪ ਰੋਟੀ ਖਾਣ ਦਾ ਮਨ ਕਰਦਾ ਪਿਆ, ਮੈਂ ਰੋਟੀ ਖਾਣੀ ਆ, ਚੌਲ ਖਾਣ ਦਾ ਮਨ ਨਹੀਂ ਹੈਗਾ।
ਆਂਦੀ ਆ।
ਪਿੰਕੀ, ਪਾਣੀ ਲਿਆ ਯਾਰ।
ਤੂੰ ਪੁੱਛ ਆ ਗਈ ਤੇ ਪੁੱਛ ਲਿਆ ਕਰ ਪਾਣੀ ਪੂਣੀ ਅੰਦਰ ਬੈਠੀ ਰਹਿੰਦੀ।
ਕਦੋਂ ਦਾ ਮੁੰਡਾ ਆਇਆ ਤੇ ਤੈਨੂੰ ਪਤਾ ਨਹੀਂ ਪਾਣੀ ਦੇਵਾਂ, ਮੈਂ ਬੈਠਾ ਆਣ ਕੇ।
ਹਾਂਜੀ, ਕੰਮ ਕਰਦੇ ਸੀ।
ਕੀ ਬਣਾ ਲਿਆ ਅੱਜ?
ਮੈਂ ਮਟਰ ਪਨੀਰ ਨਾਲ ਚੌਲ ਬਣਾਏ ਨੇ।
ਚੌਲ ਬਣਾਏ ਆ?
ਹਾਂਜੀ।
ਲਿਆ ਵੀ ਚੌਲ ਖਾਂਦੇ ਆ ਤੇ ਭੁੱਖ ਬਹੁਤ ਲੱਗੀ ਮੈਨੂੰ।
ਮੈਂ ਰੋਟੀ ਖਾਣੀ, ਚੌਲ ਹੀ ਹੁਣ ਤੂੰ ਮੈਨੂੰ ਕਹਿੰਦਾ ਰੋਟੀ ਖਾਣੀ, ਹੁਣ ਤੂੰ ਚੌਲ ਮੰਗਣ ਲੱਗ ਪਿਆ ਤੂੰ।
ਓ ਯਾਰ ਮੰਮੀ, ਹੁਣ ਚੌਲ ਬਣੇ ਪਏ ਆ, ਚੌਲ ਖਾ ਲੈਂਦੇ ਆਪਾਂ।
ਮੈਂ ਤਾਂ ਰੋਟੀ ਖਾਣੀ ਆ, ਦੋ ਚਾਰ ਰੋਟੀਆਂ ਬਣਾਵੇ, ਮੈਂ ਨਹੀਂ ਚੌਲ ਖਾਣੇ।
ਚੌਲ ਖਾ ਲਓ ਮੰਮੀ, ਵਧੀਆ ਬਣੇ ਨੇ।
ਵਧੀਆ ਨਹੀਂ ਆ। ਤੁਸੀਂ ਓਦਾਂ ਆਲਸ ਕਰਦੇ ਰਹਿੰਦੀ। ਅੱਜ ਕੱਲ੍ਹ ਦੀਆਂ ਕੁੜੀਆਂ ਹੀ ਝੱਟ, ਜਦੋਂ ਤੁਹਾਡੇ ਵਰਗੀਆਂ ਹੀ ਰੋਟੀਆਂ ਚਾਰ ਝੱਟ ਬਣਾ ਕੇ ਰੱਖ ਦਿੰਦੀਆਂ ਮੋਏ ਕੋਈ ਆ।
ਉਹ ਚੱਲ ਕੋਈ ਨਾ ਮੰਮੀ, ਚੌਲ ਖਾ ਲੈਣਾ, ਚੌਲ ਬਣਾਏ ਆ, ਕੀ ਬਾਰ ਬਾਰ ਆਟਾ ਗੁੰਨੂਗੀ, ਫਿਰ ਰੋਟੀਆਂ ਬਣਾਉਗੀ ਦੋ ਚਾਰ ਤੁਹਾਡੇ ਲਈ ਸਪੈਸ਼ਲ।
ਹਾਂਜੀ, ਫਿਰ ਆਟਾ ਰੋਟੀ ਬਣਾਉਣੀ ਪੈਣੀ।
ਗੁੰਨ ਲਾ ਆਟਾ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਉੱਤੇ ਦੋ ਰੋਟੀਆਂ ਨਾਲ।
ਜਾਂ ਕਰਦੇ ਬਣਾ ਦੇ, ਦੋ ਚਾਰ ਰੋਟੀਆਂ ਬਣਾ ਦੇ ਮੰਮੀ।
ਚਲੋ ਠੀਕ ਆ, ਫਿਰ ਮੈਂ ਬਣਾ ਲੂੰਗੀ।
ਯਾਰ ਮੰਮੀ, ਤੁਸੀਂ ਵੀ ਐ ਤੰਗ ਕਰਦੇ ਰਹਿੰਦੇ ਨੇ, ਚੌਲ ਬਣਾਏ ਸੀ ਖਾ ਲੈਣੇ ਸੀਗੇ।
ਤੰਗ ਵਾਲੀ ਕਿਹੜੀ ਗੱਲ ਇਹਦੇ ਵਿੱਚ?
ਤੂੰ ਬਦਲ ਗਿਆ। ਲੈ ਯਾਰ, ਬਦਲਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਚੌਲ ਬਣੇ ਸੀ, ਹੁਣ ਖਾ ਲਾਂਗੇ ਫਿਰ ਕੀ।
ਤੂੰ ਹੀ ਬਦਲ ਗਿਆ ਹੁਣ ਮਿੰਟ ਚ ਤੇ। ਹੁਣ ਤੂੰ ਮੈਨੂੰ ਕਹਿੰਦਾ ਰੋਟੀ ਆਪਾਂ ਖਾਣੀ ਆ, ਮਜ਼ਾ ਆਊਗਾ ਮਟਰ ਪਨੀਰ ਨਾਲ, ਹੁਣ ਚੌਲ ਦੇ ਨਾਲ ਮਜ਼ਾ ਆਊਗਾ, ਇਹ ਕਿਹੜੀ ਗੱਲ ਆ?
ਚੱਲ ਚੌਲ ਵੀ ਵਧੀਆ ਹੀ ਆ ਖਾਣ ਨੂੰ, ਉਹ ਕਿਹੜਾ ਮਾੜੇ, ਨਾਲੇ ਹਲਕੇ ਹੁੰਦੇ ਸੀ।
ਆਹ ਹਲਕੇ, ਮੈਂ ਨਹੀਂ ਖਾਣੇ ਚੌਲ, ਮੈਂ ਰੋਟੀ ਖਾਣੀ।
ਚੱਲ ਕੋਈ ਨਾ, ਮੈਂ ਕਹਿ ਤਾਂ ਬਣਾ ਦੂੰਗਾ।
ਖਾਸ਼।
ਹਾਂਜੀ ਮੰਮਾ।
ਤੇਰੇ ਮਾਮੇ ਹੋਣੀ ਆਉਣ ਡੇ ਆ।
ਅੱਛਾ।
ਪਨੀਰ ਲਿਆ ਤੇ ਨਾਲੇ ਉਹ ਦੂਜਾ ਲਿਆਈ, ਸਮੋਸੇ ਲਿਆਈ।
ਚੱਲ ਜਾਨਾ ਤਾਂ ਲਿਆਉਣਾ, ਕੋਈ ਨਾ, ਬਾਜ਼ਾਰ ਜਾਣਾ ਮੈਂ।
ਚਾਹ ਚੂਹ ਬਣਾਉਣੀ ਆ ਫਿਰ ਨਾਲ ਸਬਜ਼ੀ ਬਣਾ ਲਾਂਗੇ, ਮਟਰ ਪਨੀਰ ਬਣਾ ਲਾਂਗੇ, ਠੀਕ ਆ?
ਚੱਲ ਕੋਈ ਨਾ, ਜਾਨਾ ਤਾਂ ਲਿਆਉਣਾ।
ਆਹੋ, ਜਾਈ ਨਾ ਕਿਤੇ ਵੀ, ਛੇਤੀ ਲੈ ਕੇ ਆਣੇ ਆ ਤੂੰ।
ਬਸ ਜਾਨਾ, ਕਦੋਂ ਤੱਕ ਆਉਣਾ ਉਹਨਾਂ ਨੇ?
ਬਸ ਹੁਣ ਆ ਜਾਣਾ ਘੰਟੇ ਕੁ ਤੱਕ, ਕਹਿੰਦੇ ਸੀ ਆ ਜਾਣਾ ਅੱਧੇ ਘੰਟੇ ਤੱਕ।
ਬਸ ਕੋਈ ਨਾ, ਜਾਣਾ ਦੱਸ।
ਮੈਂ ਵੀ ਤੁਹਾਡੇ ਨਾਲ ਚੱਲਦੀ ਆ।
ਤੂੰ ਕਿੱਥੇ ਜਾਣਾ ਹੁਣ?
ਮੈਂ ਤਿਆਰ ਹੋਈ, ਮੈਂ ਸਮਾਨ ਲੈਣਾ ਬਾਜ਼ਾਰੋਂ।
ਯਾਰ ਮੈਂ ਤਾਂ ਮੰਮੀ ਉਹ ਕਹਿੰਦੇ ਮਾਮੇ ਨੇ ਆਣਾ ਤਾਂ ਸਮਾਨ ਲੈਣ ਚੱਲਾਂ, ਮਟਰ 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 ਲਿਆਵਾਂ, ਪਨੀਰ ਲਿਆ।
ਨਹੀਂ, ਮੈਂ ਵੀ ਨਾਲ ਹੀ ਜਾਣਾ।
ਯਾਰ।
ਤੂੰ ਪਹਿਲਾਂ, ਮੈਂ ਜਿਹੜਾ ਤੈਨੂੰ ਕੰਮ ਕਿਹਾ ਉਹ ਜਾਣਾ ਪਹਿਲਾਂ, ਠੀਕ ਆ?
ਯਾਰ ਜਾਨਾ ਕੋਈ ਨਾ, ਲਿਆਉਣਾ, ਤੂੰ ਕਿੱਥੇ ਜਾਣਾ? ਤੂੰ ਬੈਠੀ ਰਹਿ ਘਰੇ।
ਤੂੰ ਨਹੀਂ ਜਾ ਲਿਆ ਮਾਮੇ ਤੇਰੇ ਆਣਾ।
ਨਹੀਂ, ਮੈਂ ਨਾਲ ਜਾਣਾ ਤੁਹਾਡੇ।
ਕਾਸ਼ ਤੂੰ, ਮੈਂ ਤੈਨੂੰ ਕੀ ਮੈਂ ਕਹੀ ਜਾਨੀ, ਫੇਰ ਕਿਹੜੀ ਗੱਲ ਆ?
ਨਹੀਂ, ਮੈਂ ਨਾਲ ਜਾਣਾ।
ਕਾਸ਼ ਤੈਨੂੰ ਮੈਂ ਕਿਹਾ ਨਾ ਤੈਨੂੰ।
ਉਹ
ਕਿੱਥੇ ਮਹਾਰਾਣੀ ਤਿਆਰ ਹੋਈ?
ਉਹਨੂੰ ਸਾਡੇ ਘਰ ਫੈਮਿਲੀ 'ਚ ਫੰਕਸ਼ਨ ਆ, ਅਸੀਂ ਉੱਧਰ ਚੱਲੇ ਆ।
ਤੇ ਤੂੰ ਮੈਨੂੰ ਦੱਸਿਆ ਹੀ, ਮੈਂ ਤੈਨੂੰ ਕਾਸ਼ ਨੂੰ ਲੈ ਕੇ ਮਾਮੇ ਦੇ ਤੇ ਜਾਣਾ ਆਪਾਂ, ਉਧਰੋਂ ਫੋਨ ਆਇਆ ਰਾਤ ਦਾ।
ਮੈਂ ਤੁਹਾਨੂੰ ਦੱਸਣੀ ਆ ਰਹੀ ਸੀ ਹੁਣ।
ਤੇ ਤਿਆਰ ਹੋ ਕੇ ਦੱਸਣ ਆਈ ਆ ਤੇ ਮੈਨੂੰ ਪਹਿਲਾਂ ਦੱਸਦੀ ਮੈਨੂੰ।
ਤੇ ਜ਼ਰੂਰੀ ਸੀਗਾ ਸਾਡਾ ਫੰਕਸ਼ਨ, ਤਾਂ ਕਰਕੇ ਅਸੀਂ ਤਿਆਰ ਹੋ ਗਏ ਆ।
ਫੰਕਸ਼ਨ ਜ਼ਰੂਰੀ ਤੇ ਮੈਂ ਤੇ ਰਾਤ ਦਾ ਮਾਮੇ ਤੇਰੇ ਦਾ ਫੋਨ ਆਇਆ ਮੈਨੂੰ, ਉੱਧਰ ਜਾਣਾ ਬਹੁਤ ਜ਼ਰੂਰੀ ਆ ਮੈਨੂੰ।
ਉਹ ਵੀ ਮੇਰੇ ਨਾਲ ਹੀ ਚੱਲੇ ਨੇ। ਜਦ ਅਸੀਂ ਜਾਣਾ ਸੀ ਉਦੋਂ ਕਿਤੇ ਨਾ ਕਿਤੇ ਜਾਣਾ ਹੁੰਦਾ।
ਜਾਣਦੀ ਕਿ ਮੈਂ ਤਾਂ ਮੁੰਡੇ ਨੂੰ ਤਿਆਰ ਕਰਨ ਦੀ, ਉਹਨੂੰ ਮੈਂ ਕਹਿਣ ਦੀ ਵੀ ਜਾਣਾ ਆਪਾਂ ਪੁੱਤ ਉੱਧਰ ਨੂੰ।
ਉਹ ਤਾਂ ਮੇਰੇ ਨਾਲ ਜਾਣ ਨੂੰ ਤਿਆਰ ਹੋਏ ਨੇ।
ਉਹਨੂੰ ਮੈਂ ਕਿਹਾ ਸੀ ਜਾਣ ਨੂੰ ਉਹਨੂੰ।
ਦੇਖ ਲੈਂਦੇ ਵੀ ਕਿਹੜਾ ਜਾਂਦਾ।
ਚੱਲ ਕੋਈ ਨਹੀਂ, ਆ ਲੈਂਦੇ ਉਹਨੂੰ, ਪੁੱਛ ਲੈਣੀ ਹੁਣੇ ਮੈਂ ਗੱਲ ਕਰਦੀ ਹਾਂ, ਦੇਖਦੀ ਹਾਂ ਉਹਦੇ ਨਾਲ, ਕੋਈ ਗੱਲ ਨਹੀਂ, ਆਣ ਦੇ ਉਹਨੂੰ।
ਹਾਂਜੀ, ਠੀਕ ਆ। ਠੀਕ ਆ।
ਆਹੋ।
ਇਹ ਥੋੜਾ ਵੀ ਤੈਨੂੰ ਮਰਜ਼ੀ ਨਾਲ ਤੁਰ ਪੈਂਦੀ ਜਿੱਥੇ ਜੀ ਕਰਦਾ ਤੂੰ ਆਪਣੀ ਨਾਲ, ਨਾ ਤੇ ਕਿਸੇ ਨੂੰ ਪੁੱਛਦੀ ਨਾ ਗਿੱਛਦੀ ਨਾ, ਤੇ ਆਪਣੀ ਮਰਜ਼ੀ ਨਾਲ ਤੁਰ ਪੈਂਦੀ ਆ ਇਹ। ਆਣ ਦੇ ਮੁੰਡੇ ਨੂੰ ਅੱਜ ਗੱਲ ਕਰਦੀ ਆ ਉਹਦੇ ਨਾਲ ਵੀ ਅੱਜ ਮੈਂ।
ਇਹ ਪਿੰਕੀ, ਸ਼ਰਟ ਲਿਆ ਯਾਰ, ਪਾਈ ਆਵਾਂ ਤੇ ਜਾਰੀ।
ਆਸ਼।
ਹਾਂਜੀ, ਆਈ।
ਜਰਾਬਾਂ ਵੀ ਲਿਆਈ। ਹਾਂਜੀ ਮੰਮੀ।
ਤਿਆਰ ਹੋ ਗਿਆ? ਆਪਾਂ ਜਾਣਾ ਸੀ ਮਾਮੇ ਘਰ ਤੇਰੇ।
ਯਾਰ ਮੰਮੀ, ਮੈਂ ਮਾਮੇ ਘਰੇ ਕੀ ਕਰਨਾ ਹੁਣ?
ਉਹ ਤੇ ਜ਼ਰੂਰੀ, ਮੈਨੂੰ ਰਾਤ ਦਾ ਫੋਨ ਆਇਆ ਸੀ ਤੇਰੇ ਮਾਮੇ ਦਾ ਤੇਰੇ ਦਾ।
ਤੇ ਤੁਸੀਂ ਦੱਸਿਆ ਮੈਨੂੰ ਰਾਤ ਦਾ ਇੱਕ ਵਾਰੀ ਵੀ ਜਾਣਾ ਕਿਤੇ।
ਉਹ ਨਹੀਂ, ਮੈਂ ਜ਼ਰੂਰੀ ਜਾਣਾ, ਉਹ ਮੈਨੂੰ ਕਹਿੰਦਾ ਸੀ ਆਓ ਜਾਏਗਾ। ਮੈਂ ਕਿਹਾ ਚੱਲ ਮੈਂ ਆਕਾਸ਼ ਨੂੰ ਨਾਲ ਲੈ ਕੇ ਆਉਂਗੀ ਮੈਂ।
ਯਾਰ ਹੁਣ ਫੇਰ ਕਲੇਸ਼ ਹੋਣਾ, ਉਹਨੇ ਮੈਨੂੰ ਉੱਧਰ ਤਿਆਰ ਕੀਤਾ ਸੀ, ਜਾਣਾ ਘਰੇ ਉੱਧਰ ਉਹ ਕੋਈ ਫੰਕਸ਼ਨ ਸੀ ਉਹਨਾਂ ਘਰੇ, ਉੱਧਰ ਜਾਣਾ ਆ।
ਕਿੱਥੇ ਤਿਆਰ ਕੀਤਾ ਤੈਨੂੰ? ਬਸ ਤੁਸੀਂ ਜੋੜੀ ਤਿਆਰ ਹੀ ਰਿਹਾ ਕਰੋ ਜਿੱਥੇ ਜੀ ਕਰਦਾ ਤੁਹਾਡੀ ਮਰਜ਼ੀ ਨਾਲ ਤੁਸੀਂ।
ਯਾਰ ਤਿਆਰ ਕੀ ਹੁਣ, ਉਹਦਾ ਘਰੋਂ ਫੋਨ ਆਇਆ ਸੀ ਤਾਂ ਹੀ ਕਰਕੇ ਜਾਣਾ ਆ।
ਘਰੋਂ ਫੋਨ ਆਇਆ ਸੀਗਾ। ਹੁਣ ਜਦ ਮੈਨੂੰ ਪਤਾ, ਮੈਂ ਕਿਹਾ ਚੱਲ ਮੁੰਡੇ ਨਾਲ ਲੈ ਕੇ ਜਾਂਦੀ, ਮੈਂ ਇਕੱਲੀ ਥੋੜਾ ਜਾਊਂਗੀ ਹੁਣ ਉੱਥੇ ਮਾਮੇ ਘਰ।
ਤੁਸੀਂ ਦੱਸਣਾ ਸੀਗਾ ਮੈਨੂੰ।
ਮੰਮੀ, ਮੈਂ ਤੁਹਾਨੂੰ ਕਿਹਾ ਤਾਂ ਸੀਗਾ ਮੈਂ ਜਾਣਾ, ਤੁਸੀਂ ਫੇਰ ਆ ਗਏ ਕੋਈ ਗੱਲ ਕਰਨ।
ਕੀ ਦੱਸਣਾ ਸੀਗਾ? ਮੈਂ ਪੁੱਤ ਨੂੰ ਰਾਤ ਦਾ ਕਹਿਣ ਨਹੀਂ ਸੀ ਜਾਣ ਨੂੰ।
ਯਾਰ ਰਾਤ ਦਾ ਤੁਸੀਂ ਕਿਹਾ ਹੀ ਨਹੀਂ ਮੰਮੀ ਮੈਨੂੰ, ਉਹਨੇ ਮੈਨੂੰ ਰਾਤ ਦਾ ਕਿਹਾ।
ਤੇ ਨਹੀਂ ਕਿਹਾ ਨਾ, ਮੈਂ ਕਿਹਾ ਚੱਲ ਵਿਹਲਾ ਹੀ ਆ, ਚੱਲ ਮੈਂ ਉਹਨੂੰ ਕਹੂੰਗੀ ਵੀ ਅੱਜ ਆਪਾਂ ਜਾਈਏ ਤੇਰੇ ਮਾਮੇ ਘਰ।
ਤਾਂ ਹੀ ਤਾਂ ਉਹਨੇ ਮੇਰੇ ਨਾਲ ਗੱਲ ਕੀਤੀ ਸੀ ਕਿ ਵੀ ਆਪਾਂ ਚੱਲਾਂਗੇ, ਵੀ ਚੱਲ ਜਾ ਜਾਂਦੇ ਆ, ਤਾਂ ਹੀ ਤਾਂ ਹੁਣ ਤਿਆਰ ਹੋਇਆ ਫਿਰ ਉਹਦੇ ਲਈ।
ਜਾ ਆਇਆ, ਤਿਆਰ ਹੋਇਆ, ਮੈਨੂੰ ਨੀ ਪਤਾ। ਚੱਲ ਕੱਪੜੇ ਕੁਪੜੇ ਪਾ ਲਾ, ਚੱਲ ਚੱਲੀਏ, ਜ਼ਰੂਰੀ ਆ ਤੇਰੇ ਮਾਮੇ ਘਰ, ਮੈਨੂੰ ਬਹੁਤ ਜ਼ਿਆਦਾ ਜ਼ਰੂਰੀ ਆ।
ਉੱਧਰ ਹੈ ਕੀ ਕਰਨਾ ਕੀ ਇੱਧਰ ਮਾਮੇ ਘਰੇ ਕੀ ਕੰਮ ਆ?
ਪਤਾ ਨੀ ਮਾਮੇ ਤੈਨੂੰ ਬੁਲਾਇਆ।
ਸਾਡਾ ਵੀ ਜਾਣਾ ਜ਼ਰੂਰੀ ਆ ਹੁਣ ਸਵੇਰੇ, ਸ਼ਾਮ ਨੂੰ ਨਹੀਂ ਜਾ ਸਕਦੇ।
ਤੁਹਾਡਾ ਉੱਥੇ ਕੀ ਕਰਨਾ, ਤੁਸੀਂ ਕੀ ਕਰਨਾ ਉੱਥੇ?
ਉੱਥੇ ਫੰਕਸ਼ਨ ਰੱਖਿਆ ਉਹਨਾਂ ਨੇ, ਉਹਨਾਂ ਘਰੇ ਜਾਣਾ ਸੀ।
ਕੋਈ ਨੀ, ਸ਼ਾਮ ਨੂੰ ਜਾਇਓ, ਕੋਈ ਗੱਲ ਨੀ।
ਯਾਰ ਮੰਮੀ, ਫੰਕਸ਼ਨ ਖਤਮ ਹੋਣ ਵੀ ਸ਼ਾਮ ਨੂੰ ਕੀ ਕਰਨਾ ਆਪਾਂ ਉੱਥੇ ਜਾ ਕੇ ਅਸੀਂ?
ਫਿਰ ਪੁੱਤ ਮੇਰਾ ਵੀ ਜਾਣਾ ਬਹੁਤ ਜ਼ਰੂਰੀ ਆ ਉੱਧਰ।
ਯਾਰ ਸ਼ਾਮੀ ਜਾਵਾਂਗੇ ਮਾਮੇ ਘਰੇ, ਐਡਾ ਜ਼ਰੂਰੀ ਕੀ ਆ? ਤੂੰ ਦੱਸਦੀ ਵੀ ਨਹੀਂ ਕਿ ਕੀ ਗੱਲ ਆ ਉੱਥੇ ਆਪਾਂ ਨੂੰ।
ਪਤਾ ਨੀ ਮੈਨੂੰ ਮਾਮੇ ਤੇਰੇ ਉੱਥੇ ਜਾ ਕੇ ਗੱਲ ਹੋਣੀ ਆ, ਮਾਮੇ ਨੇ ਜੋ ਗੱਲ ਕਰਨੀ ਆ।
ਯਾਰ ਮੈਂ ਕਿਸੇ ਨਾਲ ਵੀ ਜਾਣਾ, ਤੁਹਾਡਾ ਕੰਜਰਖਾਨਾ ਹੀ ਰਹਿੰਦਾ ਹੈ।
ਇਸ ਤਰ੍ਹਾਂ ਨਹੀਂ ਜਾਣਾ ਮੈਂ, ਇਸੇ ਗੱਲ ਤੈਨੂੰ ਮੈਂ ਕਿਹਾ ਵੀ ਮੈਂ ਜਾਣਾ, ਤੂੰ ਪਹਿਲਾਂ ਤਿਆਰ ਹੋ ਕੇ ਬਹਿ ਜਾ ਕਰ।
ਸਾਡੀ ਰਾਤ ਦੀ ਪਲੈਨਿੰਗ ਕੀਤੀ ਹੋਈ ਸੀਗੀ ਅਸੀਂ।
ਰਾਤ ਦੀ ਸਾਡੀ ਪਲੈਨਿੰਗ ਸੀਗੀ, ਤੁਹਾਨੂੰ ਵੀ ਪਤਾ ਹੀ ਆ ਜ਼ਰੂਰੀ ਆ ਉੱਥੇ ਜਾਣਾ, ਉਹਨੇ ਤੂੰ ਗਿਆ ਮਾਮੇ ਦੇ ਤਾਂ ਹੀ ਫੋਨ ਕੀਤਾ ਹੋਊਗਾ ਕੋਈ।
ਤੁਹਾਨੂੰ ਮੈਂ ਰਾਤ ਦਾ ਹੀ ਕਿਹਾ ਸੀਗਾ ਅਸੀਂ ਜਾਣਾ ਵਾ, ਤੁਸੀਂ ਫੇਰ ਵੀ ਸਵੇਰੇ ਉਹੀ ਕੰਮ ਕੀਤਾ।
ਰੇਲ ਦਾ ਨਹੀਂ ਮਤਲਬ ਮੈਨੂੰ ਐਵੇਂ ਨਾ ਮੁੰਡੇ ਨੂੰ ਤਿਆਰ ਕਰਕੇ ਜਿੱਥੇ ਮਰਜ਼ੀ ਤੂੰ ਬਹਿ ਜਾਂਦੀ ਆਪਣੀ ਮਰਜ਼ੀ ਨਾਲ, ਪੁੱਛਿਆ ਵੀ ਕਰੋ ਮੈਨੂੰ ਵੀ ਜਾਣਾ ਹੈ।
ਤੇ ਜਾਓ ਤੁਸੀਂ, ਚੱਲ ਜਾਓ।
ਆਹੋ, ਮਰਜ਼ੀ ਚੱਲ ਜਾਓ, ਮਨ ਮਰਜ਼ੀਆਂ ਕਰਦੀਆਂ ਰਹਿੰਦੀਆਂ 24 ਘੰਟੇ।
ਮੰਮੀ, ਤੁਸੀਂ ਉਹਨਾਂ ਨੂੰ ਕਹੋ ਵੀ ਸਾਡਾ ਜਾਣਾ ਜ਼ਰੂਰੀ ਆ।
ਚੱਲ ਮੈਂ ਦੇਖਦੀ ਆ ਪੁੱਛ ਕੇ ਉਹਨੂੰ ਕੀ ਕਹਿੰਦਾ ਆ, ਇੱਕ ਵਾਰੀ ਮਨਾਉਣਾ ਤਾਂ ਪੈਣਾ ਹੀ, ਉਹਨੇ ਕਿੱਥੇ ਮੰਨਣਾ, ਬੜਾ ਢੀਠ ਆ ਮੁੰਡਾ ਉਹ।
ਹਾਂ।
ਹਾਂ ਆਕਾਸ਼।
ਹਾਂਜੀ ਮੰਮੀ।
ਜਾ ਇਹਦੇ ਨਾਲ ਜਾ ਆਇਆ ਪੁੱਤ ਇੱਕ ਵਾਰੀ, ਮੈਂ ਤੈਨੂੰ ਕਿਹਾ ਜਾ।
ਯਾਰ ਤੁਸੀਂ ਫੇਰ ਦੋਨੇ ਜਾਣੀ ਆ ਗਈਆਂ ਸਿਰ ਖਾਣ।
ਤੂੰ ਜਾ ਚੱਲ ਜਾ ਇੱਕ ਵਾਰੀ, ਮੈਂ ਤੈਨੂੰ ਮਿੰਨਤਾਂ ਤੇਰੀਆਂ ਕਰਦੀ, ਚੱਲ ਜਾ ਇੱਕ ਵਾਰੀ।
ਯਾਰ ਕਿੱਥੇ ਜਾਵਾਂ?
ਚੱਲ ਪੋ, ਜਾਣਾ ਜ਼ਰੂਰੀ ਆ।
ਕਦੇ ਉਹ ਕਿਤੇ ਜਾਣਗੇ ਨੇ, ਕਦੇ ਤੁਸੀਂ ਕਹਿੰਦੇ ਦਿੱਤਾ ਕਰੋ, ਦੋਨੇ ਜਣੇ ਇੱਕ ਇੱਕ ਹਿੱਸਾ ਕਰ ਲਓ, ਕਦੇ ਉਹਦੇ ਨਾਲ ਚੱਲ ਜਿਆ ਕਰੋ, ਇੱਕ ਉਹ ਲੈ ਜਾ ਕਰੇ।
ਨਹੀਂ ਜਾਣਾ ਤਾਂ ਵੀ ਦੱਸ, ਨਹੀਂ ਜਾਣਾ ਤਾਂ ਵੀ ਦੱਸ ਦੇ। ਮੈਂ ਬਾਰ-ਬਾਰ ਨਹੀਂ ਮੈਂ ਤੈਨੂੰ ਕਹਿਣਾ ਬਾਰ-ਬਾਰ ਇੱਕੋ ਗੱਲ ਤੂੰ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਓਏ ਯਾਰ ਮੈਂ ਨਹੀਂ ਜਾਣਾ ਜੁਣਾ ਹੈਗਾ। ਹਾਂ, ਆਪ ਹੀ ਜਾਓ ਜਿੱਥੇ ਜਾਣਾ।
ਸਮਝਦਾ ਹੀ ਕੁਛ ਨਹੀਂ ਤੂੰ, ਸਗੋਂ ਜਿੰਨਾ ਤੈਨੂੰ ਪਿਆਰ ਨਾਲ ਸਮਝਾਉਣੀ ਸਿਰੇ ਚੜਦਾ ਉਹਨੂੰ।
ਮੈਂ ਨਹੀਂ ਜਾਣਾ, ਤੁਸੀਂ ਚੱਲ ਜਾਓ ਇੱਥੇ ਦੋਨਾਂ ਜਣੇ ਜਾਣਾ।
ਜਿੱਥੇ ਚੱਲ ਜਾਓ ਤੁਸੀਂ ਚੱਲ ਜਾਓ।
ਮੰਮੀ ਲੈ ਕੇ ਚੱਲ ਜਾਇਆ ਕਰ ਇੱਥੇ ਜਾਣਾ ਹੁੰਦਾ, ਮੈਨੂੰ ਨਾ ਕਿਹਾ ਕਰ, ਉੱਦਾਂ ਹੀ ਤੁਹਾਡਾ ਕਲੇਸ਼ ਹੀ ਰਹਿੰਦਾ ਦੋਨਾਂ ਜਣੀਆਂ ਦਾ।
ਕਲੇਸ਼ ਦਾ ਕੀ ਮਤਲਬ ਆ?
ਜਾਓ ਯਾਰ, ਮੇਰਾ ਸਿਰ ਨਾ ਖਾਓ, ਜਾਓ।
ਸਿਰ ਨਾ ਖਾਓ ਤੇਰਾ।
ਹਾਂ,
ਚੱਲ ਪੋ, ਜਾਣਾ ਜ਼ਰੂਰੀ ਆ।
ਤੈਨੂੰ ਪਿਆਰ ਨਾਲ ਸਮਝਾਈ ਜਾਂਦੇ, ਚੱਲ ਚੱਲ ਨਾਲ ਸਾਡੇ ਚੱਲ ਜਾ, ਉਹਦੇ ਨਾਲ ਕੁੜੀ ਨਾਲ ਚੱਲ ਜਾ, ਚਾਹੇ ਮੇਰੇ ਨਾਲ ਚੱਲ, ਤੂੰ ਤਾਂ ਕਿਸੇ ਪਾਸੇ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਮੈਂ ਨਹੀਂ ਜਾਣਾ ਜੁਣਾ ਹੈਗਾ। ਯਾਰ ਜਦੋਂ ਜਾਈਦਾ ਉਦੋਂ ਤੁਸੀਂ ਕਲੇਸ਼ ਕਰ ਲੈਂਦੇ ਆ, ਕਦੇ ਇਹ ਕਰ ਲੈਂਦੇ, ਕਦੇ ਤੁਸੀਂ ਕਰ ਲੈਂਦੇ ਆ। ਉਹਨੂੰ ਵੀ ਉੱਧਰ ਘਰ ਦੇ ਜ਼ਰੂਰੀ ਆ, ਤੁਹਾਨੂੰ ਵੀ ਕਦੇ ਆਪਣੇ ਭਰਾ ਜ਼ਰੂਰੀ ਆ।
ਕਲੇਸ਼ ਕਰ ਲੈਂਦੇ ਆ। ਫੇਰ ਜਾਣਾ ਸਾਰੇ ਰਿਸ਼ਤੇਦਾਰੀ ਜਾਣਾ ਪੈਂਦਾ ਆ, ਦੇਖ ਸੋਚ ਕੇ ਤੁਰਿਆ ਕਰੋ ਭਾਈ ਵੀ ਚੱਲ ਉਹ ਉੱਧਰ ਵੀ ਜਾਣਾ, ਇੱਧਰ ਵੀ ਜਾਣਾ, ਸਾਰੇ ਪਾਸੇ ਦੇਖਣੇ।
ਲੈ।
ਮੈਂ ਉਹਨੇ ਆਪਣੇ ਪੇਕੇ ਦੇਖਣੇ, ਮੈਂ ਵੀ ਦੇਖਣੇ ਹੁੰਦੇ ਆ।
ਤੇ ਤੁਸੀਂ ਵੀ ਰਾਤ ਦਾ ਦੱਸ ਦਿੰਦੇ, ਤੁਸੀਂ ਵੀ ਸਵੇਰੇ ਗੱਲ ਛੇੜੀ ਹੁਣ। ਉਹਨੇ ਰਾਤ ਦੀ ਗੱਲ ਕੀਤੀ ਸੀ, ਮੈਂ ਤਾਂ ਹੀ ਤਿਆਰ ਹੋਇਆ ਸੀਗਾ।
ਰਾਤ ਦੀ ਫਿਰ ਤੂੰ ਰਾਤੀ ਮੈਨੂੰ ਆਂਦਾ ਵੀ ਮੰਮੀ ਏਦਾਂ ਕਰਕੇ ਕਹਿੰਦੀ ਆ ਵੀ ਪਿੰਕੀ ਕਿੱਦਾਂ ਕਰਾਂ, ਮੈਂ ਜਾਵਾਂ ਕਿ ਜਾਂ ਕੋਈ ਗੱਲ ਹੈਗਾ ਕਿਤੇ ਕੰਮ ਕੁੰਮ ਆ ਕੋਈ।
ਯਾਰ ਮੈਂ ਕਿਹਾ ਮੰਮੀ ਨੇ ਘਰੇ ਆਉਣਾ, ਮੈਂ ਬਾਹਰ ਕਿੱਥੇ ਕੀ ਕਰਨਾ ਆ, ਵੀ ਚੱਲ ਚੱਲ ਜੂਗਾ, ਘਰੇ ਵਿਹਲਾ ਹੀ ਆ, ਜੇ ਕੰਮ ਕੁਮ ਮੈਂ ਨਹੀਂ ਸੀ।
ਮੈਨੂੰ ਵੀ ਇਹੀ ਆ, ਮੈਂ ਚੱਲ ਘਰੇ ਹੀ ਆ, ਚੱਲ ਮੈਂ ਮਾਮੇ ਤੇਰੇ ਤੇ ਰਾਤੀ ਫੋਨ ਆ ਗਿਆ, ਮੈਂ ਕਿਹਾ ਚੱਲ ਮੈਂ ਸਵੇਰੇ ਕਾਸ਼ ਨਾਲ ਲਾਉਂਗੀ ਜਾਊਂਗੀ। ਮੈਨੂੰ ਇਹਨੇ ਵੀ ਨੀ, ਕੁੜੀ ਨੇ ਵੀ ਨੀ ਗੱਲ ਕੀਤੀ।
ਤੇ ਤੁਸੀਂ ਮੈਨੂੰ ਰਾਤੀ ਰਾਤ ਦੇ ਫੋਨ ਜਦੋਂ ਆਇਆ ਸੀਗਾ, ਮੈਨੂੰ ਮਨਾ ਕਰਾ ਆਂਦਾ ਵੀ ਮੇਰੇ ਤੋਂ ਜਾ ਨਹੀਂ ਹੋਣਾ, ਤੂੰ ਇਕੱਲੀ ਚੱਲ ਜਾ।
ਮਨਾ ਕਰਾ ਦਿੰਦਾ ਨਾਲੇ ਨਾ ਕਰਾਂਦਾ। ਜਾਣਾ ਠੀਕ ਨਹੀਂ ਜਾਣਾ, ਚੱਲ ਕੁੜੀ ਉੱਠ, ਮੈਂ ਚੱਲਦੀ ਤੇਰੇ ਨਾਲ।
ਚੱਲ ਜਾਓ ਤੁਸੀਂ, ਮੈਂ ਨਹੀਂ ਜਾਣਾ, ਦੋਨੇ ਜਣੇ ਚੱਲ ਜਾਓ ਜਿੱਥੇ ਜਾਣਾ।
ਹਾਂ, ਜਿੱਥੇ ਜਾਣਾ ਚੱਲ ਜਾਓ, ਨਾਲੇ ਨਾ ਚੱਲ ਜਾਓ, ਇਹਦਾ ਕੰਮ ਹੀ ਇਹੀ ਰਹਿੰਦਾ ਇਹਦਾ।
ਹਾਂ, ਤੇਰੀ ਖਾਂਦੀਆਂ ਰਹਿੰਦੀਆਂ ਹੈਗੀਆਂ, ਚੱਲ ਜਾਓ ਜਿੱਥੇ ਜਾਣਾ।
ਆਹੋ, ਆਪਾਂ ਚੱਲ ਹੁਣ ਦੱਸ ਚੱਲੀਏ, ਫੇਰ ਕਹੂਗਾ ਦੱਸ ਕੇ ਨਹੀਂ ਗਈਆਂ ਸਾਨੂੰ।
ਹਾਂਜੀ,
ਹਾਂ, ਫੇਰ ਟੈਂ ਟੈਂ ਕਰੂਗਾ।
ਹੁਣ ਕਿੱਥੇ ਦੋਨੇ ਜਣੇ ਤਿਆਰ ਹੋ ਗਈਆਂ?
ਹੁਣ ਆਪਾਂ ਹੁਣ ਚੱਲੀਆਂ ਜਰਾ ਕੁ, ਮੈਂ ਕਿਹਾ ਪਹਿਲਾਂ ਤੇਰੇ ਮਾਮੇ ਦੇ ਹੋ ਜਾਵਾਂਗੇ, ਮੁੜ ਕੇ ਅਸੀਂ ਇੱਧਰ ਇਹਦੇ ਪਿੰਕੀ ਉੱਧਰ ਜਾਵਾਂਗੇ ਫਿਰ। ਮੈਂ
ਤੇ ਹੁਣ ਵੀ ਇਕੱਠੀਆਂ ਹੀ ਆ, ਪਹਿਲਾਂ ਰਲ ਕੇ ਰਹਿ ਲਿਆ ਕਰੋ।
ਉਹ ਤਾਂ ਸਾਡੀ ਆਪਸ ਦੀ ਗੱਲ ਹੈ ਨਾ, ਫਿਰ ਕੀ ਹੋਗਾ, ਤੁਸੀਂ ਵੀ ਐਵੇਂ ਕਰਦੇ ਰਹਿੰਦੇ ਹੋ।
ਯਾਰ ਆਪੇ ਦੀ ਗੱਲ ਐ, ਮੇਨ ਦਾ ਕਲੇਸ਼ ਹੁੰਦਾ ਨਾ, ਕਦੇ ਉਹ ਤੰਗ ਕਰਦੀ, ਕਦੇ ਤੂੰ ਤੰਗ ਕਰਦੀ ਆ।
ਤੇਰੇ ਨਾਲ ਕਲੇਸ਼ ਕਾਹਦਾ ਹੁੰਦਾ? ਜੇ ਤੈਨੂੰ ਜਾਣ ਨੂੰ ਕਿਤੇ ਕਹਿ ਦੋ ਤੇ ਤੇਰਾ ਕਲੇਸ਼ ਹੋ ਜਾਂਦਾ ਤੇਰਾ।
ਯਾਰ ਫੇਰ ਉਹ ਨੇ ਵੀ ਰੋਲਾ ਪਾਇਆ ਸੀ ਜਾਣ ਨੂੰ, ਤੁਸੀਂ ਵੀ ਰੋਲਾ ਪਾਇਆ ਸੀਗਾ, ਏਦਾਂ ਥੋੜਾ ਚੰਗਾ ਲੱਗਦਾ ਆ।
ਰੌਲਾ ਪਾਇਆ ਸੀਗਾ। ਉਹ ਇਹਦੀ ਨਹੀਂ ਲੜਦੀਆਂ ਨਹੀਂ, ਅਸੀਂ ਜਿੱਥੇ ਜਾਣਾ ਹੀ ਪਿਆਰ ਨਾਲ ਜਾਂਦੀਆਂ ਏ। ਤੈਨੂੰ ਜੇ ਕਹੀਏ ਨਾ ਚੱਲ ਜਾਣਾ ਪੈਂਦਾ ਕਿਤੇ ਨਾ ਕਿਤੇ ਜ਼ਰੂਰੀ ਨਹੀਂ, ਦੱਸਿਆ ਕਰੋ ਮੈਨੂੰ ਸ਼ਾਮ ਨੂੰ ਵੀ ਅਸੀਂ ਜਾਣਾ ਕਿਤੇ ਅਸੀਂ।
ਯਾਰ ਤੁਸੀਂ ਵੀ ਦੱਸ ਦਿੰਦੇ ਜਾਣਾ ਵੀ ਤੇਰੇ ਮਾਮੇ ਘਰੇ ਜਾਣਾ, ਤੁਸੀਂ ਸਵੇਰੇ ਦੱਸ ਰਹੇ ਤੜਕੇ ਮੈਨੂੰ।
ਤੇ ਮੈਂ ਨਹੀਂ ਦੱਸਿਆ, ਤੁਹਾਡਾ ਤਾਂ ਫਰਜ਼ ਬਣਦਾ ਸੀ ਦੱਸਣ ਦਾ।
ਓਏ ਇਹਨੂੰ ਵੀ ਫੋਨ ਆਇਆ ਸੀ ਤਾਂ ਹੀ ਕਹਿ ਰਹੀ ਆ ਉਹ।
ਅਸੀਂ ਕਿਹਾ ਸੀ ਸਵੇਰੇ ਦੱਸ ਦਾਂਗੇ।
ਆਹੋ, ਚੱਲ ਹੁਣ ਅਸੀਂ ਚੱਲੇ ਆ ਹੁਣ ਅਸੀਂ, ਠੀਕ ਆ?
ਕੋਈ ਨਾ ਚੱਲ ਜਾਓ ਫਿਰ।
ਹਾਂ, ਚੱਲ ਆ ਜਾ ਕੁੜੀਏ, ਚੱਲੀਏ ਆਪਾਂ।